ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਇਆ ਹੈਗਾ pasta. ਬਹੁਤ ਹੀ ਜੂਸੀ pasta ਹੈ, ਬਹੁਤ ਟੇਸਟੀ। ਦੇਖੋ ਕਿੰਨਾ ਵਧੀਆ ਬਣਿਆ ਆ, ਕਰੀਮੀ ਕਰੀਮੀ ਬਣਿਆ ਆ, ਬਹੁਤ ਟੇਸਟੀ ਹੈ। ਕਿੱਦਾਂ ਬਣਾਇਆ ਆਪਾਂ ਦੇਖਦੇ ਹਾਂ। ਗ੍ਰੇਵੀ ਆਪਾਂ ਕਿਹੜੀ ਚੀਜ਼ ਦੀ ਬਣਾਈ ਹੈ, ਮੈਦਾ ਨਹੀਂ ਪਾਇਆ ਆਪਾਂ ਨੇ ਵਿੱਚ। ਧਿਆਨ ਨਾਲ ਦੇਖੋ ਗ੍ਰੇਵੀ ਕਿਹੜੀ ਚੀਜ਼ ਦੀ ਬਣਾਈ ਹੈ, ਕਿੱਦਾਂ ਬਣਿਆ ਹੈ, ਬਹੁਤ ਵਧੀਆ ਬਣਿਆ ਆ। ਆਪਾਂ ਦੇਖਦੇ ਹਾਂ ਵੀਡੀਓ ਕਿਵੇਂ ਬਣਾਈ ਹੈ ਤੇ ਕੀ ਚੀਜ਼ ਬਣਾਈ ਹੈ, ਆਪਾਂ ਕੀ ਵਿੱਚ ਪਾਇਆ ਇਹਦੇ। ਹੁਣ ਆਪਾਂ ਚੱਲੀਏ ਵੀਡੀਓ ਵੱਲ। ਸਾਰੇ ਐਂਡ ਤੱਕ ਵੀਡੀਓ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਪਤਾ ਚੱਲੂਗਾ ਆਪਾਂ ਕਿੱਦਾਂ ਬਣਾਇਆ ਹੈ। ਸੋ ਪਹਿਲਾਂ pasta ਨੂੰ ਬੋਇਲ ਕਰਨਾ, pasta ਬੋਇਲ ਕਰਨਾ। pasta ਹੈਗਾ ਬੰਬੀਨੋ ਵਾਲਾ, ਆਪਾਂ ਹੈਲਦੀ ਕਿਉਂ ਕਹਿੰਦੇ ਕਿ ਬੰਬੀਨੋ pasta ਜਿਹੜਾ ਹੁੰਦਾ ਸੂਜੀ ਦਾ ਹੁੰਦਾ ਆ। ਇਹ 'ਚ ਆਪਾਂ ਨੇ ਮੈਦੇ ਦਾ pasta ਨਹੀਂ ਹੁੰਦਾ, ਸੂਜੀ ਦਾ ਹੁੰਦਾ, ਇਸ ਕਰਕੇ ਹੈਲਦੀ ਹੈ ਇਹ। ਮੈਕਰੋਨੀ pasta ਹੈ ਅਤੇ ਦੂਸਰਾ ਵੀ ਬੰਬੀਨੋ ਦੀ ਹਮੇਸ਼ਾ ਮੈਂ ਬੰਬੀਨੋ ਚੀਜ਼ ਵਰਤੀ, ਮੈਂ ਸੂਜੀ ਦੀ pasta ਵਰਤੀ ਸੂਜੀ ਦਾ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਤੇਲ, ਜਿਹੜਾ ਰਿਫਾਇੰਡ ਆਇਲ ਪਾਤਾ, ਕੋਈ ਸਰ੍ਹੋਂ ਤੇਲ ਕੁਝ ਵੀ ਪਾ ਸਕਦੇ, ਘਿਓ ਪਾ ਸਕਦੇ ਤੁਸੀਂ। ਥੋੜ੍ਹਾ ਜਿਹਾ ਨਮਕ, ਨਮਕ ਆਪਾਂ ਇਹ 'ਚ ਖੁੱਲ੍ਹਾ ਪਾਉਣਾ ਆ ਕਿ ਸਾਰਾ ਉਬਾਲ ਕੇ ਜਿਹੜਾ ਪਾਣੀ ਆਪਾਂ ਕੱਢ ਦੇਣਾ ਅਤੇ ਨਮਕ ਵਿੱਚ ਸਬਜ਼ੀ ਥੋੜ੍ਹਾ ਜਿਹਾ ਰਹਿਣਾ, ਇਸ ਕਰਕੇ ਥੋੜ੍ਹਾ ਨਮਕ ਆਪਾਂ ਜ਼ਿਆਦਾ ਪਾਉਣਾ ਪਾਸਤੇ ਵਿੱਚ ਰੱਖਣ ਲਈ। ਪਾਣੀ 'ਚ ਸਾਰਾ ਨਮਕ ਨਹੀਂ। ਇਹ ਆਪਾਂ ਪਾਉਣੀ ਹੈ ਦੋ ਪਿਆਜ਼ ਕੱਟੇ ਨੇ, ਇੱਕ ਸ਼ਿਮਲਾ ਮਿਰਚ ਅਤੇ ਗਾਜਰ ਕੱਟੀ ਆ। ਦੋ ਸ਼ਿਮਲਾ ਮੈਂ ਦੋ ਹਰੀ ਮਿਰਚ ਕੱਟੀ ਵਿੱਚ, ਦੋ ਹਰੀਆਂ ਮਿਰਚਾਂ ਪਿਆਜ਼ਾਂ ਦੇ ਵਿੱਚ। ਸਬਜ਼ੀ ਤੁਸੀਂ ਆਪਣੇ ਹਿਸਾਬ ਜਿਹੜੀ ਮਰਜ਼ੀ ਪਾ ਸਕਦੇ, ਹੋਰ ਕੁਝ ਪਾ ਲਓ। ਮੈਂ ਆਹੀ ਪਾਈ ਆ। ਆਪਾਂ ਹੁਣ ਇਹਦੇ 'ਚ ਗ੍ਰੇਵੀ ਬਣਾਉਣੀ। ਗ੍ਰੇਵੀ ਆਪਾਂ ਕਿਹੜੀ ਚੀਜ਼ ਬਣਾਉਣੀ? ਦੇਖੋ pasta ਜਿਹੜਾ ਹੈਗਾ, pasta ਸੌਸ ਹੁੰਦੀ ਹੈ ਜਿਹੜੀ ਆਉਂਦੀ ਆਪਾਂ ਨੇ ਉਹ ਲੈਣੀ ਆ। ਇੱਕ ਆਪਾਂ ਕੌਲੀ ਆ, ਅੱਧਾ ਕੱਪ ਦੇ ਕਰੀਬ ਕੌਲੀ ਹੈਗਾ, ਅੱਧੇ ਕੱਪ ਵਾਲੀ ਕੌਲੀ ਆ ਇਹ। ਇਹ 'ਚ ਪਾਇਆ ਮਿਓਨੀਜ਼ ਪਾਉਣੀ ਆ ਅਤੇ pasta ਸੌਸ ਪਾਉਣੀ ਆ। ਇਹ ਪਾ ਕੇ ਆਪਾਂ ਇਹਦੀ ਗ੍ਰੇਵੀ ਬਣਾ ਲੈਣੀ ਮਿਕਸ ਕਰਕੇ। ਇਹਨੂੰ ਆਪਾਂ ਉਹਦੇ ਵਿੱਚ ਪਾਉਣਾ ਤਾਂ ਤਾਂ ਜੋ ਆਪਣਾ ਜਿਹੜਾ pasta ਸੌਸ ਸੌਸੀ ਬਣੇ, ਕਰੀਮੀ ਬਣਿਆ। ਦੇਖੋ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਗ੍ਰੇਵੀ ਬਣਾ ਕੇ ਰੱਖ ਲਈ ਮੈਂ ਇਹ। ਹੁਣ pasta ਦੇਖਿਆ, pasta ਕੱਟ ਕੇ ਦੇਖਦੀ ਹਾਂ pasta ਬਣ ਗਿਆ ਹੈ, ਚੰਗੀ ਤਰ੍ਹਾਂ ਰਿੱਝ ਗਿਆ। pasta ਬਿਲਕੁਲ ਵੀ ਕੱਚਾ, pasta ਪੂਰੀ ਤਰ੍ਹਾਂ ਬੋਇਲ ਹੋਣਾ ਚਾਹੀਦਾ, ਕੱਚਾ ਨਾ ਰਹੇ। ਇਹਨੂੰ ਪਾਣੀ ਕੱਢ ਕੇ ਸਾਰਾ ਡਰੇਨ ਕਰਤਾ। ਦੇਖੋ ਮੈਂ ਇਹਨੂੰ ਠੰਡਾ ਕਰਕੇ ਪਾਸਤੇ ਨੂੰ ਧੋ ਲੈਣਾ, ਕਿਉਂਕਿ ਜਿਹੜਾ ਓਵਰ ਕੁੱਕ ਹੋ ਜਾਂਦਾ ਹੈ, ਗਰਮ ਰੱਖਾਂਗੇ ਤਾਂ ਓਵਰ ਕੁੱਕ ਹੋ ਜਾਊਗਾ ਇਹ। ਫਿਰ ਪਾਣੀ ਵਿੱਚ ਪਾ ਕੇ ਠੰਡਾ ਕਰਨਾ ਪਾਸਤੇ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਰਾ ਵਿੱਚ ਉਹਦੇ ਕੱਢ ਦੇਣੀ ਜਿਹੜੀ ਉਹ ਹੁੰਦੀ ਹੈ ਨਾ, ਉਹ ਆਟਾ ਜਿਹਾ ਤਕਰੀਬਨ ਹੁੰਦਾ ਨਿਕਲ ਜੂਗਾ ਸਾਰਾ। ਉਹ ਪਾਇਆ ਤੇਲ ਕੜਾਹੀ ਵਿੱਚ, ਉਹੀ ਕੜਾਹੀ ਧੋ ਲਈ ਚੰਗੀ ਤਰ੍ਹਾਂ। ਕੜਾਹੀ ਨੂੰ ਦੁਬਾਰਾ ਮੈਂ ਧੋ ਕੇ ਰੱਖਿਆ, ਇੱਦਾਂ ਰੱਖਿਆ ਹੈਗਾ। ਜੀਰਾ ਪਾਇਆ, ਜੀਰਾ ਕਰੈਕਲ ਵਿੱਚ ਪਿਆਜ਼ ਪਾਤੇ ਅਤੇ ਹਰੀ ਮਿਰਚ ਅਤੇ ਪਿਆਜ਼ ਜਿਹੜਾ ਸੀ ਉਹ ਵਿੱਚ ਪਾਤਾ। ਥੋੜ੍ਹੇ ਜਿਹੇ ਪਿਆਜ਼ ਭੁੰਨੂਗੀ, ਬਹੁਤ ਜ਼ਿਆਦਾ ਨਹੀਂ ਭੁੰਨਣੇ, ਥੋੜ੍ਹੇ ਜਿਹੇ ਭੁੰਨ ਕੇ ਨਾ, ਲਾਲ ਨਹੀਂ ਕਰਨੇ ਪਿਆਜ਼ ਆਪਾਂ, ਥੋੜ੍ਹੇ ਜਿਹੇ ਬਸ ਸੋਫਟ ਕਰਕੇ। ਥੋੜ੍ਹੀ ਜਿਹੀ ਹਲਦੀ ਪਾਈ, ਇੱਕ ਪਿੰਚ ਹਲਦੀ ਪਾਈ, ਬਿਲਕੁਲ ਮਾੜੀ ਜਿਹੀ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ। ਅਤੇ ਨਮਕ ਪਾਇਆ ਆਪਾਂ ਸਵਾਦ ਦੇ ਹਿਸਾਬ ਨਾਲ ਥੋੜ੍ਹਾ ਜਿਹਾ, ਕਿ ਪਾਸਤੇ ਵਿੱਚ ਨਮਕ ਹੈਗਾ, ਇਸ ਕਰਕੇ ਬਹੁਤ ਜ਼ਿਆਦਾ ਨਹੀਂ ਪਾਉਣਾ, ਧਿਆਨ ਨਾਲ ਪਾਉਣਾ ਆ ਕਿ ਤੇਜ਼ ਨਾ ਹੋ ਜਾਵੇ। ਆਪਾਂ ਪਾਤੀਆਂ ਹਰੀਆਂ ਮਿਰਚਾਂ ਜਿਹੜੀਆਂ, ਹਰੀ ਸ਼ਿਮਲਾ ਮਿਰਚ ਅਤੇ ਗਾਜਰ ਜਿਹੜੀ ਕੱਟੀ ਹੋਈ ਵਿੱਚ ਪਾਤੀ। ਹੁਣ ਚੰਗੀ ਥੋੜ੍ਹਾ ਜਿਹਾ ਕੁੱਕ ਕਰਨਾ, ਥੋੜ੍ਹਾ ਜਿਹਾ ਇਹਨੂੰ ਬੋਇਲ ਕਰਕੇ ਨਾ ਆਪਾਂ ਪਕਾ ਲੈਣਾ ਇਹਨੂੰ ਚੰਗੀ ਤਰ੍ਹਾਂ। ਪੱਕ ਗਈ ਦੇਖੋ ਇਹ, ਢੱਕ ਕੇ ਰੱਖਤਾ ਸੀ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਵਿੱਚ। ਹੁਣ ਰਿੱਝ ਗਿਆ ਚੰਗੀ ਤਰ੍ਹਾਂ ਇਹ। ਹੁਣ ਇਹ 'ਚ ਪਾ ਦਾਂਗੇ ਆਪਾਂ ਜਿਹੜੀ ਸੌਸ ਬਣਾਈ ਉਹ ਵਾਲੀ ਸੌਸ ਪਾਉਣੀ ਆਪਾਂ ਇਹਦੇ ਵਿੱਚ।
ਕੌਲੀ ਥੋੜ੍ਹੇ ਧੋ ਕੇ ਚੰਗੀ ਤਰ੍ਹਾਂ ਪਾਣਾ, ਸਾਰਾ ਵਿੱਚ ਪਾ ਦੂੰਗੀ ਮੈਂ। ਦੇਖੋ, ਇਹ ਗ੍ਰੇਵੀ ਟਾਈਪ ਬਣ ਗਿਆ। ਹੁਣ ਆਪਾਂ ਨੇ ਚੀਜ਼ ਵੀ ਨਹੀਂ ਪਾਇਆ, ਕੁਛ ਨਹੀਂ ਪਾਇਆ। ਇਹ 'ਚ ਪਾ ਦਾਂਗੇ pasta ਆਪਾਂ ਨੇ। ਕਿੰਨਾ ਸੋਹਣਾ ਗ੍ਰੇਵੀ ਵਾਲਾ pasta ਬਣੂਗਾ ਇਹ। ਕਈਆਂ ਨੂੰ ਕੱਲਾ ਕੱਲਾ ਖਿੜਿਆ ਵਾਲਾ pasta ਪਸੰਦ, ਕਈ ਗ੍ਰੇਵੀ ਵਾਲਾ। ਗ੍ਰੇਵੀ ਵਾਲਾ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ, ਇੱਦਾਂ ਮੈਨੂੰ ਬਹੁਤ ਟੇਸਟੀ ਲੱਗਦਾ ਬਣਿਆ ਹੋਇਆ। ਮਿਕਸ ਕਰ ਦੇਣਗੇ ਚੰਗੀ ਤਰ੍ਹਾਂ ਸਾਰੀ ਚੀਜ਼ ਆਪਾਂ। pasta ਤਕਰੀਬਨ ਆਪਣਾ ਤਿਆਰ ਹੋ ਗਿਆ। ਬਹੁਤ ਜਲਦੀ ਬਹੁਤ ਵਧੀਆ ਟੇਸਟੀ pasta ਬਣਦਾ, ਬਹੁਤ ਜਲਦੀ ਬਣਦਾ ਆ। ਇਹ 'ਚ ਆਪਾਂ ਜਿਹੜਾ ਹੁਣ ਪੀਜ਼ੇ ਵਾਲੀ ਸੀਜ਼ਨਿੰਗ ਹੁੰਦੀ ਆ, ਪੰਜ ਪੈਕਟ ਪਏ ਮੇਰੇ ਕੋਲ, 'ਚ ਪੈਕਟ ਹੀ ਪਾਉਂਗੀ ਕਿਉਂਕਿ ਮੇਰੇ ਕੋਲ ਉੱਦਾਂ ਹੈ ਨਹੀਂ ਗਾ, ਖਤਮ ਹੋਇਆ ਵਾ। ਪੀਜ਼ਾ ਸੀਜ਼ਨਿੰਗ 'ਤੇ ਮੈਂ ਪਾਤੀ ਇਹ 'ਚ ਓਰੀਗੈਨੋ, ਉਹਨਾਂ ਦਾ ਪੈਕਟ ਪਾ ਕੇ ਮਿਕਸ ਕਰ ਦੂੰਗੀ ਚੰਗੀ ਤਰ੍ਹਾਂ। ਇਹ 'ਚ ਮੈਂ ਪਾ ਦੂੰਗੀ ਕਾਲੀ ਮਿਰਚ, ਲਾਲ ਮਿਰਚ ਨਹੀਂ ਪਾਈ ਮੈਂ, ਕਾਲੀ ਮਿਰਚ ਪਾਉਂਗੀ ਥੋੜ੍ਹੀ ਜਿਹੀ ਬਸ। ਹਰੀ ਮਿਰਚ ਕੱਟ ਕੇ ਪਾਈ ਅਤੇ ਕਾਲੀ ਪਾਉਂਗੀ, ਬਹੁਤ ਟੇਸਟੀ ਬਣੂ। ਤੁਸੀਂ ਕਾਲੀ ਮਿਰਚ ਪਾ ਕੇ ਦੇਖੋ, ਬਹੁਤ ਵਧੀਆ ਲੱਗਦਾ ਇਹਦਾ। ਠੀਕ ਹੈ, ਸਾਰੀ ਚੀਜ਼ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਹੁਣ pasta ਦੇ ਕਿੰਨਾ ਵਧੀਆ pasta tasty ਹੋ ਗਿਆ, ਬਹੁਤ ਵਧੀਆ ਤਿਆਰ ਹੋਇਆ ਆ। ਮੈਂ ਥੋੜ੍ਹੀ ਜਿਹੀ ਪਾਉਂਗੀ ਟਮਾਟੋ ਕੈਚਅਪ, ਹੁਣ ਸਭ ਤੋਂ ਥੋੜ੍ਹੀ ਜਿਹੀ ਪਾਉਣੀ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ। ਉੱਤੇ ਪਾ ਕੇ ਬਾਅਦ ਚੋਂ ਖਾਣੇ ਵਿੱਚ ਪਾ ਲਈ, ਉੱਪਰ ਪਾ ਲਓ, ਉੱਪਰ ਵਿੱਚ ਪੂਰੀ ਪਾ ਖਾ ਲਾਂਗੇ। ਥੋੜ੍ਹੀ ਜਿਹੀ ਵਿੱਚ ਪਾਤੀ ਮੈਂ। pasta ਦੇਖੋ ਬਹੁਤ ਵਧੀਆ ਹੋ ਗਿਆ ਤਿਆਰ। ਇਹ ਤਾਂ ਜ਼ਰੂਰ ਬਣਾਓ ਅਤੇ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਪਲੀਜ਼ ਕਮੈਂਟ ਕਰਕੇ ਤੁਹਾਡਾ ਕਿੱਦਾਂ ਦਾ ਬਣਿਆ ਆ। ਵੀਡੀਓ ਐਂਡ ਤੇ ਦੇਖਿਆ ਕਰੋ ਤਾਂ ਤੁਹਾਨੂੰ ਪਤਾ ਚੱਲਦਾ ਕਿੱਦਾਂ ਕਿੱਦਾਂ ਕਿਹੜੀ ਚੀਜ਼ ਬਣਾਈ ਆਪਾਂ ਨੇ। ਮਿਲਦੇ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।